ਤਸਵੀਰਾਂ ਸਰਹੱਦੀ ਪਿੰਡ ਖੈਰੇਕੇ ਉਤਾੜ ਤੋਂ ਸਾਹਮਣੇ ਆਈਆਂ, ਜਿੱਥੇ ਇੱਕ ਪਰਿਵਾਰ ਦੇ ਵੱਲੋਂ ਮੀਡੀਆ ਸਾਹਮਣੇ ਬਿਆਨ ਦਿੱਤੇ ਗਏ ਨੇ ਕਿ ਉਹਨਾਂ ਦਾ ਤੇਈ ਸਾਲਾ ਪੁੱਤ ਅੰਮ੍ਰਿਤਪਾਲ ਬੀਤੇ ਸ਼ਨੀਚਰਵਾਰ ਨੂੰ ਕੰਡਿਆਲੀ ਤਾਰ ਤੋਂ ਪਾਰ ਖੇਤਾਂ ਦੇ ਵਿੱਚ ਖੇਤੀ ਦੇ ਲਈ ਜਾਂਦਾ ਹੈ ਅਤੇ ਵਾਪਸ ਨਹੀਂ ਪਰਤਦਾ। ਪਰਿਵਾਰ ਦਾ ਕਹਿਣਾ ਹੈ ਕਿ ਲਗਭਗ ਚਾਰ ਦਿਨਾਂ ਤੋਂ ਉਹਨਾਂ ਦਾ ਪੁੱਤ ਘਰ ਵਾਪਸ ਨਹੀਂ ਪਰਤਿਆ। ਅੰਮ੍ਰਿਤਪਾਲ ਦੇ ਪਿਤਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਦਾ ਪੁੱਤ ਵਾਪਸ ਨਹੀਂ ਪਰਤਿਆ ਅਤੇ ਬੀਐਸਐਫ ਦੇ ਵੱਲੋਂ ਜਦ ਪਾਕਿਸਤਾਨੀ ਰੇਂਜਰਾਂ ਦੇ ਨਾਲ ਇਸ ਸਬੰਧ ਦੇ ਵਿੱਚ ਗੱਲਬਾਤ ਕੀਤੀ ਗਈ ਤਾਂ ਪਾਕਿਸਤਾਨੀ ਰੇਂਜਰਾਂ ਨੇ ਉਹਨਾਂ ਦੇ ਕਬਜ਼ੇ ਦੇ ਵਿੱਚ ਕਿਸੇ ਵੀ ਨੌਜਵਾਨ ਦੇ ਹੋਣ ਤੋਂ ਕੋਰੀ ਨਾ ਕਰ ਦਿੱਤੀ ਹੈ। ਦੱਸ ਦਈਏ ਕਿ ਪਰਿਵਾਰ ਦੇ ਵੱਲੋਂ ਹੁਣ ਮੰਗ ਕੀਤੀ ਜਾ ਰਹੀ ਹੈ ਕਿ ਇਸ ਮਾਮਲੇ ਦੇ ਵਿੱਚ ਭਾਰਤ ਸਰਕਾਰ ਅਤੇ ਗ੍ਰਹਿ ਮੰਤਰਾਲੇ ਦਖਲ ਦੇਣ ਅਤੇ ਅੰਮ੍ਰਿਤਪਾਲ ਦੀ ਜਲਦ ਤੋਂ ਜਲਦ ਘਰ ਵਾਪਸੀ ਕਰਵਾਈ ਜਾਵੇ। ਦੱਸ ਦਈਏ ਕਿ ਅੰਮ੍ਰਿਤਪਾਲ, ਜਿਸ ਦੀ ਉਮਰ ਤੇਈ ਸਾਲ ਹੈ, ਸ਼ਾਦੀਸ਼ੁਦਾ ਹੈ ਅਤੇ ਉਸ ਦੇ ਘਰ ਇੱਕ ਚਾਰ ਮਹੀਨਿਆਂ ਦਾ ਬੱਚਾ ਵੀ ਹੈ। ਹਾਂਜੀ ਬੀਜੀ, ਕੀ ਗੱਲ ਹੋਈ ਹੈ ਅੱਜ ਇੱਥੇ ਸਾਰਾ ਪਿੰਡ ਪਹੁੰਚਿਆ ਹੋਇਆ ਵਾ?
ਪੁੱਤਰ, ਕੋਈ ਭੇਤ ਨਹੀਂ ਸਾਨੂੰ ਦੇ, ਸਾਡਾ ਤਾਂ ਪੁੱਤਰ ਆਉਣਾ ਚਾਹੀਦਾ।
ਹੂੰ
ਸਾਡਾ ਤਾਂ ਲੜਕਾ ਕਰੇ, ਸਾਡੀ ਕਿਸੇ ਨੇ ਸੁਣੀ ਹੈ। ਗਿਆ ਚਾਰ ਦਿਨ ਹੋ ਗਏ, ਅਸੀਂ ਪੰਜ ਦਿਨ ਹੋ ਗਏ ਗਏ।
ਕਿੱਦਾਂ ਕਿੱਦਾਂ ਗਿਆ ਸੀ ਔਰ ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਤਾਂ ਉੱਤੇ ਹੀ ਹੋਣਾ, ਸਾਨੂੰ ਕੋਈ ਪਤਾ ਨਹੀਂ।
ਹੂੰ
ਘਰੋਂ ਤਾਂ ਖੇਤੀ ਕਰਨੀ ਗਿਆ ਸੀ।
ਅੱਛਾ ਜੀ।
ਪਾਣੀ ਲਾਈ ਰੱਖਿਆ, ਮੋਟਰਾਂ ਚਲਾਈ ਰੱਖੀਆਂ, ਸਾਰਾ ਦਿਨ ਕੰਮ ਕੀਤਾ, ਸ਼ਾਮ ਨੂੰ ਵਾਪਸ ਨਹੀਂ ਆਇਆ।
ਜੀ। ਹੂੰ
ਸਰਹੱਦ ਤੇ ਪੈਲੀ ਸੀ, ਬਾਰਡਰ ਤੇ?
ਹਾਂਜੀ ਹਾਂਜੀ।
ਉਸ ਤੋਂ ਬਾਅਦ ਤੁਸੀਂ ਕੋਈ ਭਾਲ ਕੀਤੀ ਜਾਂ ਅ, ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ?
ਉਹ ਤਾਂ ਮੈਨੂੰ ਕੋਈ ਪਤਾ ਨਹੀਂ, ਮੇਰਾ ਤਾਂ ਪੁੱਤਰ ਆਉਣਾ ਚਾਹੀਦਾ। ਮੈਨੂੰ ਤਾਂ ਕੋਈ ਪਤਾ ਨਹੀਂ ਹੈਗਾ।
ਸਾਡੀ ਮਦਦ ਕਰੋ, ਸਰਕਾਰ ਸਾਡੀ ਮਦਦ ਕਰੇ।
ਕੋਈ ਮੈਨੂੰ ਨਹੀਂ ਪਤਾ।
ਜੀ ਬਾਈ ਜੀ, ਕੀ ਪੂਰਾ ਮਾਮਲਾ ਹੋਇਆ ਹੈਗਾ? ਕਿੱਦਾਂ ਤੁਹਾਨੂੰ ਪਤਾ ਲੱਗਾ ਕਿ ਨੌਜਵਾਨ, ਪਹਿਲਾਂ ਤਾਂ ਇਹ ਦੱਸੋ ਨਾਮ ਕੀ ਸੀ ਨੌਜਵਾਨ?
ਬੇਟੇ ਦਾ ਨਾਮ ਅੰਮ੍ਰਿਤਪਾਲ ਸਿੰਘ ਹੈ।
ਜੀ।
ਅ, ਜੋ ਸਾਡੀ ਜ਼ਮੀਨ ਤਾਰਬੰਦੀ ਤੋਂ ਅੰਦਰ ਇਹ ਪੈਂਦੀ ਹੈ ਅ, ਰਾਣਾ ਪੋਸਟ ਦੇ ਵਿੱਚ ਦੋ ਸੌ ਤੇਈ ਨੰਬਰ ਇੱਕ ਗੇਟ ਤੇ ਆ।
ਜੀ।
ਰੈਗੂਲਰ ਤਰ੍ਹਾਂ ਅਸੀਂ ਅੱਜ ਵੀ ਉਸ ਦਿਨ ਵੀ ਖੇਤੀ ਕਰਨ ਇੱਕੀ ਜੂਨ ਨੂੰ ਬੇਟਾ ਗਿਆ ਹੈ, ਜੋ ਲਗਭਗ ਬਾਰਾਂ ਵਜੇ ਦੇ ਪਾਰ ਉਹਨਾਂ ਨੇ ਅੰਦਰ ਐਂਟਰ ਕੀਤੀ ਹੈ।
ਹੂੰ
ਸਾਰਾ ਦਿਨ ਬੱਚੇ ਨੇ ਕੰਮ ਕੀਤਾ, ਪੜੋਸੀਆਂ ਨੂੰ ਦੱਸਿਆ, ਚਾਹ ਵੀ ਪੀਤੀ ਹੈ।
ਜੀ।
ਕੰਮ ਕਾਰ ਤੋਂ ਵੀ ਬੱਚਾ ਬਿਲਕੁਲ ਸਹੀ ਸੀ। ਤਾਂ ਲਾਸਟ ਵਾਰ ਉਹਨੂੰ ਜਦ ਵੇਖਿਆ ਗਿਆ ਤਾਂ ਉਹ ਆਪਦੀ ਜ਼ਮੀਨ ਨੂੰ ਗੇੜਾ ਲਾ ਕੇ ਆ ਰਿਹਾ ਸੀ ਤੇ ਜਦੋਂ ਬਾਰਡਰ ਲਾਈਨ ਤੇ ਗੇੜਾ ਮਾਰਨ ਵਾਸਤੇ ਗਿਆ ਹੈ, ਉਸ ਤੋਂ ਬਾਅਦ ਬੱਚੇ ਦਾ ਕੋਈ ਪੁੱਛ ਦੱਸ ਨਹੀਂ ਸਾਨੂੰ ਪਤਾ ਲੱਗਾ ਵੀ ਬੱਚਾ ਕਿਵੇਂ ਚਲਾ ਗਿਆ ਜਾਂ ਕੀ ਹੋਇਆ।
ਇਹ ਕੋਈ ਵਹੀਕਲ ਲੈ ਕੇ ਗਿਆ ਸੀ, ਪੈਦਲ ਗਿਆ ਸੀ?
ਘਰ ਤੋਂ ਵਹੀਕਲ ਲੈ ਕੇ ਜਾਂਦੇ ਨੇ ਜੀ, ਜੋ ਗੇਟ ਦੇ ਬਾਹਰਲੇ ਪਾਸੇ ਰੁਕ ਕੇ ਜਾਂਦਾ ਵਹੀਕਲ।
ਹਾਂਜੀ। ਕਿਹੜਾ ਵਹੀਕਲ ਲੈ ਕੇ ਗਏ ਸੀ?
ਮੋਟਰਸਾਈਕਲ ਲੈ ਕੇ ਗਿਆ ਸੀ ਸਰ।
ਮੋਟਰਸਾਈਕਲ।
ਹਾਂਜੀ ਸਰ।
ਤੁਹਾਨੂੰ ਕਦੋਂ ਪਤਾ ਲੱਗਦਾ?
ਸਾਨੂੰ ਸ਼ਾਮ ਨੂੰ ਜੋ ਗੇਟ ਕਮਾਂਡਰ ਉੱਥੇ ਬੈਠੇ ਬੀਐਸਐਫ ਦੇ, ਉਹਨਾਂ ਨੇ ਸਾਨੂੰ ਫੋਨ ਤੇ ਇੰਟੈਲੀਜੈਂਟ ਕੀਤਾ ਵੀ ਤੁਹਾਡਾ ਬੇਟਾ ਸਾਈਨ ਨਹੀਂ ਕਰਕੇ ਗਿਆ ਤਾਂ ਕਿੱਥੇ ਆ?
ਹਾਂਜੀ। ਹੂੰ
ਉਹ ਭਾਜ ਦੌੜ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਬੇਟਾ ਤਾਂ ਤਾਰਬੰਦੀ ਤੋਂ ਅੰਦਰ ਬਾਹਰ ਹੀ ਨਹੀਂ ਆਇਆ, ਕਿਸੇ ਨੇ ਉਸ ਨੂੰ ਦੇਖਿਆ ਹੀ ਨਹੀਂਗਾ ਵੀ ਆਇਆ ਹੈ।
ਕੀ ਤੁਹਾਡੇ ਤੁਹਾਨੂੰ ਕੀ ਲੱਗਦਾ ਕਿੱਥੇ ਗਏ?
ਦੇਖੋ ਜੀ, ਜਦੋਂ ਅ, ਨਾ ਬੱਚਾ ਮਿਲਿਆ ਤਾਂ ਅਸੀਂ ਬੀਐਸਐਫ ਦੇ ਕੋਲ ਗਏ। ਬੀਐਸਐਫ ਨੇ ਸਾਡਾ ਬਿਲਕੁਲ ਮੌਕੇ ਤੇ ਸਾਥ ਦੇ ਕੇ ਉਸੇ ਟਾਈਮ ਗੇਟ ਖੋਲ੍ਹ ਕੇ ਸਰਚ ਕੀਤੀ ਅੰਦਰਲੇ ਪਾਸੇ, ਕਿਉਂਕਿ ਜੇ ਹਨੇਰਾ ਪੈ ਜਾਂਦਾ ਕਈ ਵਾਰ ਬੱਚੇ ਨੂੰ ਸੱਪ ਲੜ ਜੇ ਜਾਂ ਕੁਝ ਵੀ ਹੋ ਸਕਦਾ ਸੀ, ਤੇ ਹਨੇਰਾ ਹੋਣ ਤੋਂ ਬਾਅਦ ਸਾਨੂੰ ਕੋਈ ਵੀ ਉਹਦੀ ਭਾਲ ਨਹੀਂ ਹੋਣੀ ਸੀ।
ਜੀ ਜੀ।
ਤਾਂ ਜੋ ਪ੍ਰਸ਼ਾਸਨ ਨੇ ਮਿੰਟੋ ਮਿੰਟੀ ਜਾ ਕੇ ਬੀਐਸਐਫ ਨੇ ਸਾਰੀ ਸਰਚ ਕੀਤੀ, ਸਰਚ ਕਰਨ ਤੋਂ ਬਾਅਦ ਉਹਨਾਂ ਨੇ ਸਾਨੂੰ ਦੱਸਿਆ ਕਿ ਜੇ ਬੱਚੇ ਦੇ ਪੈਰ ਨੇ ਉਹ ਪਾਕਿਸਤਾਨ ਵੱਲ ਜਾ ਚੁੱਕੇ ਹਨ।
ਉਧਰਲੀ ਆਰਮੀ ਨਾਲ ਕੋਈ ਮੀਟਿੰਗ ਕੀਤੀ ਬੀਐਸਐਫ ਦੇ ਵੱਲੋਂ?
ਪੈੜਾਂ ਪੈੜਾਂ ਸਰ ਉੱਤਰ ਲੱਗੀਆਂ ਗਈਆਂ ਸੀ।
ਜੀ।
ਉਸ ਤੋਂ ਬਾਅਦ ਰਾਤ ਸੀਓ ਸਾਹਿਬ ਆਏ, ਅਰਜਨ ਸਾਹਿਬ ਆਏ, ਤਾਂ ਬੀਐਸਐਫ ਨੇ ਸਾਡਾ ਰਾਤ ਗਿਆਰਾਂ ਵਜੇ ਤੱਕ ਪਾਕਿਸਤਾਨ ਨਾਲ ਮੇਲ ਕਰਦੇ ਰਹੇ।
ਜੀ।
ਜ਼ਿਆਦਾ ਸਮਾਂ ਹੋਣ ਕਰਕੇ ਪਾਕਿਸਤਾਨ ਨੇ ਸਾਡੇ ਨਾਲ ਮੇਲ ਨਹੀਂ ਕੀਤਾ।
ਜੀ।
ਉਸ ਤੋਂ ਬਾਅਦ ਸਵੇਰ ਚਾਰ ਵਜੇ ਪਾਕਿਸਤਾਨ ਨੇ ਮੇਲ ਕੀਤਾ ਅਤੇ ਸਵਾ ਤਿੰਨ ਵਜੇ
ਸ਼ਾਮ ਨੂੰ ਟਾਈਮ ਦੇ
ਮੀਟਿੰਗ ਹੋਈ, ਜਿਹਦੇ ਵਿੱਚ ਪਾਕਿਸਤਾਨ ਦੇ ਉੱਚ ਅਧਿਕਾਰੀ ਵੀ ਆਏ, ਅਫਸਰ ਵੀ ਆਏ।
ਜੀ। ਜੀ।
ਤਾਂ ਉਹਦੇ ਵਿੱਚ ਸਾਨੂੰ ਉਹਨਾਂ ਨੇ ਇਹ ਦੱਸਿਆ ਬੱਚਾ ਆ ਜ਼ਰੂਰ ਗਿਆ ਸੀ ਪਾਕਿਸਤਾਨ ਦੇ ਵਿੱਚ, ਪਰ ਲੇਕਿਨ ਸਾਨੂੰ ਨਹੀਂ ਮਿਲ ਰਿਹਾ।
ਇਹ ਪਾਕਿਸਤਾਨ ਦੇ ਅਧਿਕਾਰੀਆਂ ਨੇ ਕਿਹਾ?
ਹਾਂਜੀ ਸਰ, ਵੀ ਸਾਡੇ ਕੋਲ ਨਹੀਂ ਅਜੇ ਤੱਕ ਤੁਹਾਡਾ ਬੱਚਾ ਮਿਲਿਆ, ਵੀ ਆ ਜ਼ਰੂਰ ਗਿਆ, ਜੋ ਕਿ ਪੈਰਾਂ ਦੇ ਨਿਸ਼ਾਨ ਜੋ ਪਾਕਿਸਤਾਨ ਵੱਲ ਜਾ ਰਹੇ ਸਨ, ਇਸ ਕਾਰਨ ਉਹਨਾਂ ਨੇ ਮਤਲਬ ਕਿ ਸਾਨੂੰ ਇਹ ਚੀਜ਼ ਦੱਸਿਆ।
ਅੱਛਾ। ਜੀ। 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 ਫਿਰ ਉਸ ਤੋਂ ਬਾਅਦ ਤੁਸੀਂ ਕੋਈ ਅਧਿਕਾਰੀਆਂ ਨਾਲ ਗੱਲਬਾਤ ਕੀਤੀ, ਉੱਚ ਅਧਿਕਾਰੀਆਂ ਨਾਲ?
ਤਾਂ ਹਾਂਜੀ ਸਰ, ਡੀਆਈ ਸਾਹਿਬ ਨਾਲ ਮੀਟਿੰਗ ਹੋਈ ਏ, ਸੀਓ ਸਾਹਿਬ ਨਾਲ ਮੀਟਿੰਗ ਹੋਈ ਏ, ਉਹ ਮੌਕੇ ਤੇ ਆਏ ਨੇ ਗਰਾਊਂਡ ਲੈਵਲ ਤੇ, ਉਹਨਾਂ ਨੇ ਸਾਡਾ ਬੜਾ ਹੀ ਜ਼ਿਆਦਾ ਸਾਥ ਦਿੱਤਾ, ਜਿੰਨਾ ਅਸੀਂ ਕਹਿ ਦਈਏ ਬੀਐਸਐਫ ਨੇ ਸਾਡਾ ਉਹਨਾਂ ਸਾਥ ਦਿੱਤਾ।
ਜੀ।
ਬਿਲਕੁਲ ਦਿਨ ਪਰ ਰਾਤ ਹੋ ਕੇ ਸਾਡੇ ਨਾਲ ਖਲੋਤੇ ਹੋਏ ਹਨ। ਹੁਣ ਵੀ ਲਗਭਗ ਚਾਰ ਦਿਨ ਹੋ ਚੁੱਕੇ ਨੇ ਇਸ ਗੱਲ ਨੂੰ, ਇੱਕੀ ਜੂਨ ਨੂੰ ਬੱਚਾ ਬੇਟਾ ਗਿਆ ਸੀ, ਤਾਂ ਲਗਭਗ ਡੇਲੀ ਮੀਟਿੰਗ ਪਾਕਿਸਤਾਨ ਨਾਲ।
ਕੀ ਨਾਮ ਕੀ ਹੈ ਨੌਜਵਾਨ ਦਾ, ਉਮਰ ਕਿੰਨੀ ਹੈ?
ਤੇਈ ਸਾਲ ਉਮਰ ਹੈ ਜੀ ਉਹਨਾਂ ਦੀ, ਬੇਟੇ ਦਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ,
ਜੀ। ਏਜ ਉਮਰ ਕਿੰਨੀ ਹੈ?
ਤੇਈ ਸਾਲ ਸਰ।
ਸ਼ਾਦੀशुदा ਨੇ?
ਹਾਂਜੀ ਸਰ, ਇੱਕ ਬੱਚਾ ਉਹਨਾਂ ਦਾ ਸਿਰਫ ਢਾਈ ਤਿੰਨ ਮਹੀਨਿਆਂ ਦਾ।
ਅੱਛਾ ਜੀ।
ਹਾਂਜੀ ਸਰ।
ਕੀ ਹੁਣ ਤੁਸੀਂ ਮੰਗ ਕੀ ਕਰਦੇ?
ਅਸੀਂ ਮੰਗ ਕਰਨਾ ਚਾਹੁੰਦੇ ਹਾਂ ਸੈਂਟਰ ਸਰਕਾਰ ਤੋਂ, ਪ੍ਰਸ਼ਾਸਨ ਤੋਂ, ਉੱਚ ਅਧਿਕਾਰੀਆਂ ਤੋਂ ਕਿ ਸਾਡੇ ਬੱਚੇ ਨੂੰ ਪਾਕਿਸਤਾਨ ਦੇ ਵਿੱਚੋਂ ਲੱਭ ਕੇ ਸਾਡੇ ਹਵਾਲੇ ਕੀਤਾ ਜਾਵੇ।
ਕਿੰਨੀ ਉਧਰ ਜ਼ਮੀਨ ਹੈ ਤੁਹਾਡੀ ਤਾਰੋ ਪਾਰ ਵਿੱਚ?
ਸਾਡੇ ਸਾਢੇ ਅੱਠ ਏਕੜ ਜੀ ਤਾਰਬੰਦੀ ਦੇ ਅੰਦਰ ਜ਼ਮੀਨ।
ਕਿੰਨੇ ਚਿਰ ਤੋਂ ਤੁਸੀਂ ਉੱਥੇ ਵਾਹੀ ਕਰ ਰਹੇ ਹੋ?
ਅਸੀਂ ਦੋ ਹਜ਼ਾਰ ਚਾਰ ਤੋਂ ਵਾਹੀ ਕਰ ਰਹੇ ਹਾਂ ਜੀ ਉੱਥੇ।
ਟੋਟਲ ਹੀ ਤੁਹਾਡੀ ਜ਼ਮੀਨ ਉਧਰ ਹੈ?
ਹਾਂਜੀ ਸਰ, ਸਾਡੀ ਜੋ ਵੀ ਤਾਰਬੰਦੀ ਦੇ ਅੰਦਰ ਹੀ ਜ਼ਮੀਨ ਟੋਟਲ ਜੀ।
ਇਹ ਪਹਿਲਾਂ ਵੀ ਅਹ, ਤੁਹਾਡਾ ਅਹ, ਬੇਟਾ ਅੰਮ੍ਰਿਤਪਾਲ ਪਹਿਲਾਂ ਵੀ ਜਾਂਦਾ ਹੈ ਤਾਰ ਤੋਂ ਪਾਰ?
ਹਾਂਜੀ ਬਿਲਕੁਲ, ਸਾਰੀ ਖੇਤੀ ਉਹ ਸਾਂਭਦਾ ਜੀ, ਖੇਤੀ ਉਹ ਸਾਂਭਦਾ ਜੀ।
ਅੱਛਾ, ਖੇਤੀ ਹੋ
ਬੀਏ ਕਰਕੇ ਉਸ ਤੋਂ ਬਾਅਦ ਉਹਨੇ ਪੰਜ ਸਾਲ ਤਾਂ ਮੈਨੂੰ ਲਗਾਤਾਰ ਹੋ ਗਏ ਮੈਂ ਖੇਤ ਜਾ ਕੇ ਨਹੀਂ ਦੇਖਿਆ, ਇੱਕ ਦੋ ਵਾਰ ਸਾਲ 'ਚ ਜਾਂਦਾ ਬਸ ਜੀ।
ਉਹ ਤਾਂ ਠੀਕ ਰਹਿੰਦਾ ਸੀ ਮਾਨਸਿਕ ਤੌਰ?
ਬਿਲਕੁਲ ਜੀ ਸਰ, ਰਾਤ ਘਰ 'ਚ ਥੋੜੀ ਮੋਟੀ ਬਹਿਸ ਹੋਈ ਉਹਨਾਂ ਦੀ ਮੀਆਂ ਬੀਵੀ ਦੀ, ਕੋਈ ਜਾਡੀ ਇਹੋ ਜਿਹੀ ਵੱਡੀ ਗੱਲ ਨਹੀਂ ਹੈਗੀ, ਕੋਈ ਵੀ ਚੱਕਰ ਇਹੋ ਜਿਹਾ ਨਹੀਂ ਹੈਗਾ ਵੀ ਜਿਹੜਾ ਉਸ ਮਸਲੇ ਤੇ ਵੀ ਜਾ ਸਕਦਾ ਬੱਚਾ। ਅਸੀਂ ਜੋ ਅਰਮਾਨ ਨੇ ਸਾਡੇ ਵੀ ਉਸ ਦਿਨ ਗਰਮੀ ਬਹੁਤ ਜ਼ਿਆਦਾ ਪਈ ਸੀ, ਕਿਉਂਕਿ ਬੀਐਸਐਫ ਸਾਨੂੰ ਧੁੱਪ ਦੇ ਸਮੇਂ ਦੇ ਵਿੱਚ ਹੀ ਕੰਮ ਕਰਨ ਨੂੰ ਸਮਾਂ ਮਿਲਦਾ ਹੈ, ਕਿਉਂ ਨੌ ਤੋਂ ਪੰਜ ਮਿਲਦਾ ਤੇ ਗਰਮੀ ਦਾ ਸੀਜ਼ਨ ਹੁੰਦਾ ਹੈ।
ਸਾਨੂੰ ਮਹਿਸੂਸ ਹੋਇਆ ਵੀ ਸਾਡੇ ਬੱਚੇ ਨੂੰ ਗਰਮੀ ਦਾ ਜਾਂ ਸਮਝ ਲਓ ਵੀ ਚੱਕਰ ਆਇਆ ਜਾਂ ਕੁਝ ਵੀ ਆਇਆ ਜਾਂ ਬੀਪੀ ਵਧਣ ਦਾ ਕੁਝ ਵੀ ਹੁਣ ਕਾਰਨ ਸਮਝ ਸਕਦੇ ਹਾਂ ਵੀ ਬੱਚਾ ਕਿਉਂ ਲੰਘਿਆ, ਲੇਕਿਨ ਸਾਡਾ ਬੱਚਾ ਕੋਈ ਵੀ ਗਲਤ ਅਨਸਰਾਂ ਨਾਲ ਨਹੀਂ ਮਿਲਿਆ ਸੀ ਕਿਸੇ ਪਾਸਿਓਂ ਵੀ।
ਜਾਂ ਬੀਪੀ ਵਧਣ ਦਾ ਕਾਰਨ ਕੋਈ ਬਣ।
ਪ੍ਰਸ਼ਾਸਨ ਕੋਈ ਵੀ ਅਧਿਕਾਰੀ ਆਪਣੀ ਪੜਤਾਲ ਕਰ ਸਕਦਾ ਪਿੰਡ ਖੈਰੇਕਾਂ ਦੇ ਵਿੱਚੋਂ ਆ ਕੇ ਵੀ ਸਾਡਾ ਇਹੋ ਜਿਹਾ ਕੋਈ ਵੀ ਲਿੰਕ ਨਹੀਂ ਸੀ ਕਿਸੇ ਨਾਲ ਵੀ।
ਮੁੰਡਾ ਬਹੁਤ ਮਿਹਨਤੀ ਸੀ ਜੀ, ਬਹੁਤ ਮਿਹਨਤ ਕਰਦਾ ਹੈ ਨਾ, ਆਪਦਾ ਪਿੰਡ ਵਿੱਚ ਉਪਰਾਲਾ ਕੀਤਾ, ਇੱਕ ਬੂਮ ਬਣਾਇਆ ਹੈ, ਹੋਰ ਵੀ ਟਰੈਕਟਰ ਦੇ ਸੰਦ ਬਣਾਏ ਹੋਏ ਨੇ। ਸਾਰਾ ਦਿਨ ਯਾਨੀ ਕਿ ਉਹ ਬੂਮ ਤੇ ਸਪਰੇਅ ਵੀ ਕਰਦਾ ਹੈ ਤੇ ਨਾਲ ਜਾ ਕੇ ਅ, ਵਗੈਰਾ ਗੋਹੇ ਦੀਆਂ ਟਰਾਲੀਆਂ ਭਰਨੀਆਂ ਹੁੰਦੀਆਂ, ਉਹਨੂੰ ਮਸ਼ੀਨ ਬਣਾਈ ਹੋਈ ਹੈ ਉਹਦੇ ਨਾਲ। ਤੇ ਸਾਰੇ ਪਿੰਡ ਵਿੱਚ ਮਿਲਣ ਵਰਤਨ ਬਹੁਤ ਜ਼ਿਆਦਾ ਹੈਗਾ ਸੀ ਇਹਦਾ, ਤੇ ਹਰੇਕ ਬੰਦੇ ਨੂੰ ਵਧੀਆ ਬੁਲਾਣਾ, ਸਾਰਾ ਦਿਨ ਖੇਤੀ 'ਚ ਕੰਮ ਕਰਨਾ, ਤੇ ਨਾਲ ਰਹਿੰਦਾ ਸੀ ਸਾਰੇ ਬਾਪ ਦੇ ਦੇ।
ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ, ਅਸੀਂ ਸਰਕਾਰ ਤੋਂ ਮੰਗ ਕਰਨੇ ਆ, ਗ੍ਰਹਿ ਮੰਤਰਾਲੇ ਤੋਂ, ਸਾਡਾ ਬੱਚਾ ਸਾਨੂੰ ਵਾਪਸ ਦਵਾਇਆ ਜਾਵੇ।
ਕੀ ਮੰਗ ਕਰਦੇ ਹੋ ਤੁਸੀਂ? ਗ੍ਰਹਿ ਮੰਤਰਾਲੇ ਨੂੰ ਕੋਈ ਭੇਜੀ ਚਿੱਠੀ?
ਹਾਂ, ਫੈਕਸ ਕੀਤੀਆਂ ਹੋਈਆਂ ਨੇ ਜੀ, ਉਹਨਾਂ ਚਿੱਠੀਆਂ ਭੇਜੀਆਂ ਹੋਈਆਂ ਨੇ ਜੀ ਉਹਨਾਂ ਨੂੰ।
ਜੀ ਮਾਮਲਾ ਔਰ ਕਿਸ ਤਰ੍ਹਾਂ ਦੇ ਨਾਲ ਤੁਹਾਡੇ ਵੱਲੋਂ ਅ, ਜਿਹੜਾ ਹੈਗਾ ਇਹਦੇ ਤੇ ਹੁਣ ਸੰਪਰਕ ਕੀਤਾ ਜਾ ਰਿਹਾ ਅਧਿਕਾਰੀਆਂ ਨਾਲ ਜਾਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇਸ ਟਾਈਮ ਪਰਿਵਾਰ ਤੇ ਬਹੁਤ ਬਹੁਤ ਦੁੱਖ ਦੀ ਘੜੀ ਏ। ਬੱਚਾ ਤਾਂ ਇੱਕ ਘੰਟਾ ਵੀ ਜਿਹੜਾ ਘਰੇ ਨਾ ਆਵੇ ਤਾਂ ਮਾਂ ਨੂੰ ਕੁਝ ਹੋਣ ਲੱਗ ਪੈਂਦਾ ਵੀ ਮੇਰਾ ਬੇਟਾ ਕਿੱਥੇ ਗਿਆ। ਹੁਣ ਹਰ ਟਾਈਮ, ਹਰ ਪਲ, ਇੱਕ ਇੱਕ ਮਿੰਟ ਜਿਹੜਾ ਉਹ ਵੱਢ ਕੇ ਖਾ ਰਿਹਾ ਹੈ ਔਰ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਜਿਵੇਂ ਕਿ ਲੜਕੇ ਦੇ ਫਾਦਰ ਸਾਹਿਬ ਨੇ, ਸਰਦਾਰ ਯੁਵਰਾਜ ਸਿੰਘ ਜੀ ਨੇ ਤੁਹਾਨੂੰ ਦੱਸਿਆ ਹੀ ਹੈ ਸਾਰੀ ਗੱਲ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਇਹ ਬਹੁਤ ਸਿਰ ਕੱਢ ਇੱਥੋਂ ਦੇ ਸਾਰੇ ਇਲਾਕੇ ਦੇ, ਇਹ ਹਲਕਾ ਗੁਰੂ ਸਾਹਿਬ ਪੈ ਜਾਂਦਾ ਪਿੰਡ ਖਾਰੇ ਖੈਰੇ ਕੀ ਉਤਾੜ, ਔਰ ਇਹ ਬੜੇ ਸਿਰ ਕੱਢ ਆਗੂ ਨੇ ਇੱਥੋਂ ਦੇ ਕਿਸਾਨ ਯੂਨੀਅਨ ਦੇ ਵੀ। ਅੱਜ ਤੁਸੀਂ ਵੇਖੋ ਸਾਰਾ ਪਿੰਡ ਅੱਜ ਇਕੱਠਾ ਹੈ ਔਰ ਇੱਕ ਪਿੰਡ ਨਹੀਂ, ਚਾਰ ਪੰਜ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਨੇ ਔਰ ਸਾਰਾ ਇਲਾਕਾ ਇਹਨਾਂ ਦੇ ਨਾਲ ਖੜਿਆ ਕਿ ਇਹਨਾਂ ਨੇ ਹਮੇਸ਼ਾ ਇਮਾਨਦਾਰੀ ਦੇ ਨਾਲ ਕੰਮ ਕੀਤਾ ਔਰ ਲੋਕਾਂ ਦੇ ਨਾਲ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਖੜੇ ਰਹੇ ਨੇ। ਤਾਂ ਮੈਂ ਜਦੋਂ ਸਰਦਾਰ ਸਾਹਿਬ ਮੇਰੇ ਕੋਲ ਆਏ ਪਰਸੋਂ ਸ਼ਾਮ ਨੂੰ, ਮੈਂ ਨਾਲ ਦੀ ਨਾਲ ਜਿਸ ਦਿਨ ਬੱਚਾ ਗਿਆ ਉਸ ਤੋਂ ਅਗਲੇ ਦਿਨ ਹੀ, ਉਸੇ ਦਿਨ ਹੀ ਮੈਨੂੰ ਲੱਗਦਾ ਰਾਤੀ ਸਾਢੇ ਦਸ ਵਜੇ ਇਹਨਾਂ ਦਾ ਰਿਸ਼ਤੇਦਾਰ ਉੱਥੇ ਜਲਾਲਾਬਾਦ, ਕੀ ਨਾਂ ਸੀ ਉਹਦਾ?
ਗੁਰਪ੍ਰੀਤ ਜੀ।
ਗੁਰਪ੍ਰੀਤ ਜੀ, ਉਹ ਮੇਰੇ ਕੋਲ ਆਏ ਸੀ ਕਿ ਮੈਂ ਉਹਨਾਂ ਦੇ ਕੋਲੇ ਬਹਿ ਕੇ ਗ੍ਰਹਿ ਵਿਭਾਗ ਦੇ ਵਿੱਚ ਗੱਲ ਕੀਤੀ ਔਰ ਉਹਨਾਂ ਨੂੰ ਉਸੇ ਵੇਲੇ ਮੇਲ ਕਰਾਈ। ਦੂਸਰੇ ਦਿਨ ਜਾਖੜ ਸਾਹਿਬ ਦਾ ਕਾਲ ਆਈ, ਇਹਨਾਂ ਨਾਲ ਗੱਲ ਵੀ ਹੋਈ ਹੈ ਸਾਡੇ ਪੰਜਾਬ ਪ੍ਰਧਾਨ ਮਾਨਯੋਗ ਸੁਨੀਲ ਜਾਖੜ ਜੀ ਨਾਲ, ਔਰ ਮੈਂ ਜਾ ਕੇ ਆਈਜੀ ਸਾਹਿਬ ਨਾਲ ਗੱਲ ਕੀਤੀ ਜਿਹੜੇ ਆਪਣੇ ਆਈਜੀ ਅਬੋਹਰ ਡਿਵੀਜ਼ਨ ਦੇ ਲੱਗਦੇ ਨੇ, ਔਰ ਆਈਜੀ ਸਾਹਿਬ ਨੇ ਫੌਰਨ ਤੌਰ ਤੇ ਉਸੇ ਵੇਲੇ ਉਹਨਾਂ ਵੱਲੋਂ ਕਿਤੇ ਵੀ ਕੁਤਾਹੀ ਨਹੀਂ ਕੀਤੀ ਗਈ। ਉਹ ਕਹਿੰਦੇ ਪ੍ਰਧਾਨ ਜੀ ਆਪ ਅਭੀ ਇਧਰ ਆ ਜਾਓ। ਫਿਰ ਨੌ ਵਜੇ, ਸਵਾ ਨੌ ਵਜੇ ਉਹਨਾਂ ਸੱਦਿਆ ਵੀ ਹੈ ਔਰ ਸਾਰੀ ਪੰਚਾਇਤ ਨਾਲ ਬਹਿ ਕੇ ਪੂਰੀ ਉਹਨਾਂ ਗੱਲ ਕੀਤੀ ਔਰ ਪੂਰਾ ਕੋਆਪਰੇਟ ਕੀਤਾ ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਬੀਐਸ ਵੱਲ ਬੀਐਸਐਫ ਵੱਲੋਂ ਜਾਂ ਸਾਡੇ ਦੇਸ਼ ਦੇ ਜਵਾਨਾਂ ਵੱਲੋਂ ਵੀ ਕਿਤੇ ਵੀ ਕੋਈ ਕਮਜ਼ੋਰੀ ਵਿਖਾਈ ਗਈ ਹੈ। ਪੂਰਾ ਜਿਹੜਾ ਉਹ ਆਪਦੇ ਵੱਲੋਂ ਯਤਨ ਕਰ ਰਹੇ ਨੇ ਤੇ ਹੁਣ ਸਾਡੀ ਪੂਰੀ ਕੋਸ਼ਿਸ਼ ਜਾਰੀ ਹੈ। ਕੱਲ ਵੀ ਜਾਖੜ ਸਾਹਿਬ ਨੇ ਗ੍ਰਹਿ ਵਿਭਾਗ ਦੇ ਵਿੱਚ ਗੱਲ ਕੀਤੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਬੱਚਾ ਸਾਡਾ ਜਲਦੀ ਤੋਂ ਜਲਦੀ ਜਿਹੜਾ ਅ, ਅੰਮ੍ਰਿਤਪਾਲ ਇੱਥੇ ਘਰ ਦੇ ਵਿੱਚ ਪਹੁੰਚੇ। ਤੇ ਅੱਜ ਤੁਹਾਨੂੰ ਸਾਰਿਆਂ ਨੂੰ ਇਸੇ ਗੱਲੋਂ ਹੀ ਤਕਲੀਫ ਦਿੱਤੀ ਹੈ ਕਿ ਗੱਲ ਸਾਰਿਆਂ ਤੱਕ ਜਿਹੜਾ ਏਰੀਏ ਦੇ ਵਿੱਚ ਜਾਵੇ ਤੇ ਲੋਕਾਂ ਨੂੰ ਪਤਾ ਲੱਗੇ ਕਿ ਆਹ ਜਿਹੜਾ ਮਸਲਾ ਹੋਇਆ ਹੈ ਤੇ ਤਾਂ ਕਿ ਕਿਤੇ ਨਾ ਕਿਤੇ ਕੋਈ ਸੁਰਾਗ ਮਿਲ ਸਕੇ ਬੱਚੇ ਦਾ, ਕੋਈ ਨੂੰ ਕੋਈ ਪਤਾ ਲੱਗ ਸਕੇ, ਕਿਉਂਕਿ ਮੀਡੀਆ ਜ਼ਰੀਏ ਵੀ ਕਈ ਵਾਰੀ ਖਬਰਾਂ ਸੁਣ ਕੇ ਕੋਈ ਪਤਾ ਲੱਗ ਜਾਂਦਾ ਹੈ ਵੀ ਭਾਈ ਬੱਚਾ ਤੁਹਾਡਾ ਕਿੱਥੇ ਹੈ। ਤੇ ਤੁਹਾਡੇ ਸਾਰਿਆਂ ਦਾ, ਤੁਸੀਂ ਇੱਥੇ ਸਾਰੇ ਅੱਜ ਪਹੁੰਚੇ ਜੇ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਔਰ ਸਾਰੇ ਦੁਆ ਵੀ ਕਰਿਓ ਵੀ ਜਲਦੀ ਤੋਂ ਜਲਦੀ ਇਸ ਮਾਂ ਦਾ ਬੱਚਾ, ਇਸ ਬਾਪ ਦਾ ਬੱਚਾ ਅੰਮ੍ਰਿਤਪਾਲ ਆਪਦੇ ਘਰ ਵਿੱਚ ਪਰਤੇ ਤੇ ਉਹੀ ਖੁਸ਼ੀਆਂ ਰੌਣਕਾਂ ਇਸ ਘਰ ਦੇ ਵਿੱਚ ਦੁਬਾਰਾ ਆਉਣ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਬੱਚਾ ਬਾਹਰ ਗਿਆ?
ਬੜੀ ਹੀ ਮੰਦਭਾਗੀ ਔਰ ਦੁਖਦਾਈ ਘਟਨਾ ਹੈ। ਇੱਕੀ ਸਾਲ ਦਾ ਨੌਜਵਾਨ, ਬੜਾ ਮਿਹਨਤਕਸ਼, ਬੜਾ ਹੀ ਮਿਹਨਤ ਕਰਕੇ ਪਰਿਵਾਰ ਨੂੰ ਪਾਲਣ ਵਾਲਾ, ਔਰ ਜਿਵੇਂ ਸਰਦਾਰ ਜੁਗਰਾਜ ਸਿੰਘ ਜੀ ਦੱਸ ਰਹੇ ਹੈ ਕਿ ਇਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਉਹਦੇ ਸਿਰ ਤੇ ਉਹ ਖੇਤੀ ਕਰਦਾ ਸੀ, ਖੇਤ ਵੀ ਨਹੀਂ ਗਏ। ਉਹਦਾ ਇਸ ਤਰ੍ਹਾਂ ਚ- ਅ, ਗਵਾਚ ਜਾਣਾ ਜਾਂ ਤਾਰ ਲੰਘ ਜਾਣਾ ਬੜੀ ਮੰਦਭਾਗੀ ਘਟਨਾ ਹੈ। ਔਰ ਸਾਰਾ ਇਸ ਟਾਈਮ ਹਾਲੇ ਤੱਕ ਪ੍ਰਸ਼ਾਸਨ ਹੈ ਜਿਹੜਾ ਉਹ ਬੜੇ ਆਪਦੇ ਜ਼ੋਰ ਨਾਲ ਲੱਗਿਆ ਹੋਇਆ ਕਿ ਉਹ ਲੱਭ ਲ- ਉਹ ਲੱਭਿਆ ਜਾ ਸਕੇ। ਪਰ ਹੁਣ ਅ, ਰਾਣਾ ਗੁਰਮੀਤ ਸਿੰਘ ਸੋਢੀ ਸਾਹਿਬ ਨਾਲ ਵੀ ਗੱਲ ਹੋਈ ਹੈ, ਉਹ ਟੱਚ 'ਚ ਨੇ। ਉਹਨਾਂ ਨੇ ਵਿਸ਼ਵਾਸ ਦਵਾ ਕੇ ਮੈਨੂੰ ਵੀ ਇੱਥੇ ਭੇਜਿਆ ਕਿ ਪਰਿਵਾਰ ਦੀ ਹਰ ਪੱਖੋਂ ਹਰ ਸੰਭਵ ਮਦਦ ਕੀਤੀ ਜਾਊਗੀ, ਚਾਹੇ ਅ, ਪਰਿਵਾਰ ਨੂੰ ਉੱਥੇ ਹੋਮ ਮਿਨਿਸਟਰ ਸਾਹਿਬ ਕੋਲ ਜਾਂ ਕਿਤੇ ਵੀ ਲੈ ਕੇ ਜਾ ਜੇ ਜਾਣਾ ਪਿਆ ਤਾਂ ਲੈ ਕੇ ਜਾਣਗੇ, ਔਰ ਜਲਦੀ ਤੋਂ ਜਲਦੀ ਇਹਨਾਂ ਦਾ ਜਿਹੜਾ ਬੱਚਾ ਇਹਨਾਂ ਨੂੰ ਵਾਪਸ ਲਿਆ ਕੇ ਦਿੱਤਾ ਜਾਏਗਾ।
ਬੋਲ ਦੋ।
ਅਸੀਂ ਆਪਣੇ ਪਿੰਡ ਵੱਲੋਂ, ਖੈਰੇ ਕੇ ਉਤਾਲ ਵੱਲੋਂ ਇਹ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਪਹਿਲੇ ਦਿਨ ਤੋਂ ਜਿਸ ਟਾਈਮ ਤੱਕ ਅਸੀਂ ਉੱਥੇ ਪਹੁੰਚੇ ਹਾਂ, ਪਤਾ ਲੱਗਿਆ ਬਾਰਡਰ ਤੇ ਬੀਐਸਐਫ ਨੇ ਸਾਨੂੰ ਨਾ ਸਿਰ ਤੋਂ ਉੱਚਾ ਮਤਲਬ ਸਾਥ ਦਿੱਤਾ। ਸਾਰੀ ਬੀਐਸਐਫ ਜਾ ਕੇ ਬੱਚੇ ਦੀ ਭਾਲ ਵਾਸਤੇ, ਪਰ ਸਾਨੂੰ ਅੱਗੋਂ ਉਹਨਾਂ ਤੋਂ ਰੇਂਜਰਾਂ ਤੋਂ ਇਨਕੁਆਰੀ ਮਿਲੀ ਏ, ਇਨਕੁਆਰੀ ਵੀ ਬੱਚਾ ਜੇ ਆਇਆ ਵੀ ਹੈ, ਸਾਡੇ ਹੱਥ ਨਹੀਂ ਲੱਗਿਆ। ਅਸੀਂ ਆਦੇ ਇਸ ਭਰਾ ਦੇ ਨਾਲ ਖੜੇ ਆ ਹਰ ਵੇਲੇ ਚੌਵੀ ਘੰਟੇ, ਤੇ ਸਾਨੂੰ ਤਾਂ ਅਹ, ਇਹ ਉਮੀਦ ਹੈ ਪੂਰੀ ਕਿ ਅਸੀਂ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰੇ ਤੇ ਅਸੀਂ ਆਦੇ ਭਤੀਜੇ ਨੂੰ ਲੱਭ ਕੇ ਤੇ ਇੱਥੇ ਆਦੇ ਘਰ ਲੈ ਆਈਏ ਤੇ ਨਾਲੇ ਸਰਕਾਰ ਨੂੰ ਬੇਨਤੀ ਉਸ ਤੋਂ ਵੱਧ ਕਰਨੇ ਆ, ਜਿਸ ਤਰ੍ਹਾਂ ਵੀ ਕਵੇ ਅਸੀਂ ਇਹਦੇ ਨਾਲ ਦਿਨ ਰਾਤ ਨਾਲ ਖੜਿਆ ਤਿਆਰ ਹਰ ਵੇਲੇ।
ਸਾਡੀ ਜਲਦ ਤੋਂ ਜਲਦ ਜਿਹੜਾ ਸਾਡਾ ਕਿਸਾਨ ਹੈ, ਜਲਦ ਤੋਂ ਜਲਦ ਜਿਹੜਾ ਤਾਲਮੇਲ ਕਰਕੇ ਪਾਕਿਸਤਾਨ ਨਾਲ ਜਿਹੜਾ ਸਾਡਾ ਬੱਚਾ ਜਿਹੜਾ ਵਾਪਸ ਲਿਆਂਦਾ ਜਾਵੇ। ਸਾਡੀ ਮਾਨ ਸਰਕਾਰ ਨੂੰ ਵੀ ਬੇਨਤੀ ਆ, ਸੈਂਟਰ ਸਰਕਾਰ ਨੂੰ ਵੀ, ਗਵਰਨਰ ਸਾਹਿਬ ਨੂੰ ਵੀ, ਰਾਜਨਾਥ ਰਾਜਨਾਥ ਨੂੰ ਵੀ, ਆਪਣੇ ਅਮਿਤ ਸ਼ਾਹ ਨੂੰ ਵੀ ਬੇਨਤੀ ਆ ਵੀ ਜਿਹੜਾ ਸਾਡਾ ਕਿਸਾਨ ਜਿਹੜਾ ਜਲਦ ਤੋਂ ਜਲਦ ਜਿਹੜਾ ਸਾਡਾ ਕਿਸਾਨ ਵਾਪਸ ਕੀਤਾ ਜਾਵੇ। ਸਾਡੇ ਸਾਰੇ ਹੀ ਕਿਸਾਨ ਅ, ਆਪਣੇ ਅ, ਸਰਕਾਰ ਨੂੰ, ਮੋਦੀ ਸਰਕਾਰ ਨੂੰ, ਆਪਣੇ ਪੰਜਾਬ ਸਰਕਾਰ ਨੂੰ ਬੇਨਤੀ ਆ ਵੀ ਜਿਹੜਾ ਸਾਡਾ ਕਿਸਾਨ ਜਲਦੀ ਵਾਪਸ ਕੀਤਾ ਜਾਵੇ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ।
ਅਸੀਂ ਕਹਿਣਾ ਚਾਹੁੰਦੇ ਵੀ ਸਾਡੀ ਮੰਗ ਹੈ ਵੀ ਸਾਡਾ ਬੇਟਾ ਵਾਪਸ ਆਉਣਾ ਚਾਹੀਦਾ।
ਹੂੰ ਕਿੰਨੇ ਦਿਨ ਹੋ ਗਏ ਅੱਜ ਘਰੋਂ ਗਿਆ ਨੂੰ?
ਪੰਜ ਦਿਨ ਹੋ ਗਏ, ਸ਼ਨੀਵਾਰ ਦੇ ਗਏ।
ਕਿੰਨਾ ਸਮਾਂ ਹੋ ਗਿਆ ਪਿਛਲਾ ਜਿ- ਅਹ ਜਦੋਂ ਦਾ ਖੇਤ ਕੰਮ ਕਰਨ ਜਾਂਦੇ ਸੀ?
ਸਾਨੂੰ ਦੋ ਹਜ਼ਾਰ ਚਾਰ ਦੇ ਅਸੀਂ ਆਏ ਹੋਏ।
ਅੱਛਾ ਜੀ।
ਅਸੀਂ ਉਹ ਜਦੋਂ ਤੋਂ ਜਵਾਨ ਹੋਇਆ ਉਸ ਤੋਂ ਉਦੋਂ ਦਾ ਜਾਂਦਾ ਕੰਮ, ਵੀਹ ਸਾਲ ਹੋ ਚੱਲੇ ਨੂੰ ਉਹਨੂੰ ਖੇਤੀ, ਛੇ ਸਾਲ ਤੋਂ ਉਹਨੂੰ ਇਕੱਲੇ ਨੂੰ ਹੋ ਚੱਲੇ ਖੇਤੀ ਕਰਦੇ ਨੂੰ, ਉਹਦੇ ਪਾਪਾ ਨਾਲ ਨਹੀਂ ਜਾਂਦੇ ਸੀ, ਇਕੱਲਾ ਕਰਦਾ ਸੀ।
ਕਿੰਨੀ ਜ਼ਮੀਨ ਉਧਰ ਤੁਹਾਡੀ ਤਾਰਾਂ ਤੋਂ ਪਾਰ?
ਅੱਠ ਕਿੱਲੇ।
ਸਾਰੀ ਉਧਰ?
ਹਾਂਜੀ, ਉਧਰ ਆ ਸਾਡੀ ਜ਼ਮੀਨ।
ਤੇ ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਅਸੀਂ ਕਰਦੇ ਵੀ ਸਾਡਾ ਬੇਟਾ ਵਾ- ਜਲਦੀ ਤੋਂ ਜਲਦੀ ਵਾਪਸ ਆਉਣਾ ਚਾਹੀਦਾ, ਸਾਡਾ ਛੋਟਾ ਜਿਹਾ ਬੱਚਾ।
ਕੀ ਨਾਂ ਹੈ ਤੁਹਾਡਾ?
ਅਮਨਦੀਪ ਕੌਰ।
ਤੁਸੀਂ ਮਾਤਾ ਹੋ?
ਹਾਂਜੀ, ਮੈਂ ਉਹਨਾਂ ਦੀ ਮਾਤਾ।
ਕਿੰਨੇ ਬੇਟੇ ਆ ਤੁਹਾਡੇ?
ਸਾਡਾ ਇੱਕ ਬੇਟਾ ਹੈ, ਇੱਕ ਬੇਟੀ।
ਅੱਛਾ।
ਬੇਟਾ ਵੱਡਾ ਹੈ, ਬੇਟੀ ਛੋਟੀ।
ਠੀਕ।